ਹੋਰ ਸੁਣਾਓ, ਘਰੇ ਪਰਿਵਾਰ ਸਭ ਠੀਕ ਆ?
ਹਾਂ, ਠੀਕ ਹੈ, ਸਭ ਠੀਕ ਹੈ, ਵਧੀਆ।
ਹਾਂਜੀ, ਉਹ ਨਾ ਰਾਤੀ ਨਾ ਮੇਰੀ ਨਾ ਮੇਰੇ ਦੋਸਤ ਨਾਲ ਗੱਲ ਹੋਈ ਸੀ, ਉਹਨੇ ਕਿਹਾ ਸੀ ਕਿ ਤੇਰੇ ਚਾਚੇ ਨਾਲ ਮੇਰੀ ਗੱਲ ਹੋਈ, ਉਹ ਕਹਿੰਦਾ ਸੀ ਦੀਪੇ ਨਾਲ ਮੇਰੀ ਗੱਲ ਕਰਵਾ ਦੀ। ਮੈਂ ਕਿਹਾ ਚਲੋ ਮੈਂ ਸਵੇਰੇ ਕਰ ਲੂੰਗਾ ਕਾਲ।
ਅੱਛਾ, ਦੀਪਾ ਬੋਲਦਾ?
ਹਾਂਜੀ ਹਾਂਜੀ, ਦੀਪਾ ਬੋਲਦਾ।
ਹੋਰ ਕੀ ਹਾਲ ਹੈ ਬੇਟੇ?
ਵਧੀਆ ਵਧੀਆ, ਚੜ੍ਹਦੀ ਕਲਾ, ਸੱਚੇ ਪਾਤਸ਼ਾਹ ਦੀਆਂ ਮਿਹਰਾਂ। ਤੁਸੀਂ ਸੁਣਾਓ, ਘਰੇ ਪਰਿਵਾਰ ਸਾਰੇ ਠੀਕ ਆ?
ਹਾਂ, ਸਭ ਠੀਕ ਨੇ। ਬੜੀ ਦੇਰ ਬਾਅਦ ਫੋਨ ਕੀਤਾ ਹੈ।
ਅੱਛਾ, ਉਹ ਮੇਰੇ ਕੋਲ ਨਾ ਨੰਬਰ ਨਹੀਂ ਹੈਗਾ ਸੀ, ਮੇਰੇ ਮੋਬਾਇਲ 'ਚ ਹੈਗਾ ਸੀ, ਉਹ ਮੇਰਾ ਮੋਬਾਇਲ ਨਾ ਡਿੱਗ ਕੇ ਖਰਾਬ ਹੋ ਗਿਆ ਸੀ। ਹੁਣ ਮੈਂ ਨਾ ਨਵਾਂ ਮੋਬਾਇਲ ਲਿੱਤਾ।
ਓਹੋ, ਅੱਛਾ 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 ਅੱਛਾ।
ਹੋਰ ਸੁਣਾਓ, ਤੁਸੀਂ ਤਾਂ ਠੀਕ ਰਹਿੰਦੇ ਹੋ ਨਾ?
ਹਾਂ, ਮੈਂ ਠੀਕ ਹਾਂ ਬੇਟੇ, ਮੈਂ ਠੀਕ ਹਾਂ, ਬਹੁਤ ਵਧੀਆ।
ਚਲੋ ਸਭ ਠੀਕ ਹੀ ਹੋਣਾ ਚਾਹੀਦਾ। ਤੇ ਕਿਸੇ ਸ਼ੈ ਦੀ ਜ਼ਰੂਰਤ ਹੋਵੇ ਤਾਂ ਮੈਨੂੰ ਦੱਸ ਦੇਣਾ, ਕੋਈ ਪੈਸੇ ਧੇਲੇ ਦੀ ਜ਼ਰੂਰਤ ਜਾਂ ਉਵੇਂ ਕਿਸੇ ਵੀ ਸ਼ੈ ਦੀ ਜ਼ਰੂਰਤ ਹੋਵੇ ਤਾਂ, ਠੀਕ ਆ?
ਬਸ ਵਕਤ ਪਾਸ ਹੋਈ ਜਾਂਦਾ ਬੇਟੇ, ਕੋਈ ਗੱਲ ਨਹੀਂ। ਤੁਸੀਂ ਦੱਸੋ ਸਮਾਂ।
ਬਿਲਕੁਲ, ਤੁਸੀਂ ਬਸ ਇਹੀ ਸਮਝੋ ਕਿ ਮੇਰਾ ਭਤੀਜਾ ਨਹੀਂ ਹੈ, ਮੇਰਾ ਆਪਣਾ ਬੇਟਾ ਹੈਗਾ, ਠੀਕ ਆ ਨਾ?
ਕੋਈ ਗੱਲ ਹੀ ਨਹੀਂ, ਸਹੀ ਹੈ ਤੁਹਾਡੀ ਗੱਲ। ਹਾਂ।
ਹਾਂਜੀ, ਨਾਲੇ ਬਸ ਨਾ ਵਾਹਿਗੁਰੂ ਅੱਗੇ ਅਰਦਾਸ ਕਰਦੇ ਰਿਹਾ ਕਰੋ ਸਾਡੇ ਲਈ।
ਹੋਰ? ਬਿਲਕੁਲ ਬਿਲਕੁਲ, ਵਾਹਿਗੁਰੂ ਤੁਹਾਡਾ ਭਲਾ ਕਰੇ ਬੇਟੇ। ਹਾਂ।
ਬਿਲਕੁਲ ਬਿਲਕੁਲ, ਹਾਂਜੀ, ਕਿਉਂਕਿ ਤੁਹਾਡੀ ਅਰਦਾਸ ਦੀ ਜ਼ਰੂਰਤ ਹੁੰਦੀ, ਹੋਰ ਤਾਂ ਕੋਈ ਸ਼ੈ ਦੀ ਜ਼ਰੂਰਤ ਨਹੀਂ।
ਉਮਰ
ਬਸ ਤੁਸੀਂ ਅਰਦਾਸ ਕਰ ਦਿਆ ਕਰੋ।
ਚਲੋ ਬੇਟੇ, ਜਿੰਨੇ ਜੋਗੇ ਹੈਗੇ, ਜਿਹੇ ਹੈਗੇ ਉਮਰ ਦੇ ਲਿਹਾਜ਼ ਨਾਲ ਆ ਜਾਣਾ, ਆ ਜਾਣਾ, ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਹੋਰ ਸੁਣਾਓ, ਕੋਈ ਨਵੀਂ ਤਾਜੀ?
ਬਸ ਹੋਰ ਠੀਕ ਆ ਪੁੱਤ, ਠੀਕ ਆ, ਵਕਤ ਲੰਘ ਰਿਹਾ, ਆਰਾਮ ਕਰੀਦਾ ਹੈ।
ਚਲੋ ਬਿਲਕੁਲ, ਹਾਂਜੀ, ਬਿਲਕੁਲ ਆਰਾਮ ਕਰਿਆ ਕਰੋ, ਬਾਹਰ ਨਾ ਜਾਇਆ ਕਰੋ।
ਹਾਂ, ਆਰਾਮ ਕਰੀਦਾ। ਨਾ, ਬਾਹਰ ਨਹੀਂ ਜਾਂਦੇ, ਘਰੇ ਹੀ ਰਹੇ ਆ। ਜੇ ਜੇ ਜਾਈਦਾ, ਟੈਕਸੀ ਕਰਕੇ ਜਾਈਦਾ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ।
ਬਸ ਬਸ ਉਸ ਤਾਂ ਜਾ ਨਹੀਂ ਹੁੰਦਾ ਹੁਣ।
ਹੋਰ
ਹੋਰ ਠੀਕ ਹੈ ਬੇਟੇ, ਵਧੀਆ, ਤੁਸੀਂ ਦੱਸੋ।
ਫਿਰ ਕਦੋਂ ਬੁਲਾ ਰਹੇ ਹੋ ਸਾਨੂੰ ਆਪਣੇ ਕੋਲ?
ਜਦ ਮਰਜ਼ੀ ਆ ਜਾਓ, ਤੁਹਾਡਾ ਘਰ ਹੈ। ਹਾਂ। ਕੋਈ
ਨਹੀਂ, ਮੈਂ ਕਿਹਾ ਮੈਂ ਕਿਹਾ ਤੁਸੀਂ ਬੁਲਾਓ, ਜਦੋਂ ਜਦੋਂ ਤੁਸੀਂ ਬੁਲਾਓਗੇ ਉਦੋਂ ਸਿੱਧੇ ਤੁਹਾਡੇ ਕੋਲ ਆਵਾਂਗੇ।
ਕੋਈ ਨਹੀਂ, ਜਦ ਮਰਜ਼ੀ ਆਓ ਬੇਟੇ, ਘਰ ਹੈ ਤੁਹਾਡਾ। ਹਾਂ, ਕੋਈ ਗੱਲ ਹੀ ਨਹੀਂ।
ਚਲੋ ਜ਼ਰੂਰ ਜ਼ਰੂਰ ਆਵਾਂਗੇ।
ਹਾਂ, ਹੋਰ ਹੋ
ਤੇ ਤੁਹਾਨੂੰ ਪੀਆਰ ਦਾ ਪਤਾ ਲੱਗਿਆ ਸੀ ਮੇਰੀ ਪੀਆਰ ਦਾ?
ਨਹੀਂ, ਮੈਨੂੰ ਲੱਗਿਆ ਨਹੀਂ ਹਾਲੇ।
ਲੋ ਜੀ, ਫੇਰ ਤੇ ਤੁਹਾਨੂੰ ਮੈਂ ਕਹਿੰਦਾ ਬਹੁਤ ਬਹੁਤ ਵਧਾਈਆਂ ਹੋਣ, ਪੀਆਰ ਲੱਗ ਗਈ ਆ ਮੇਰੀ।
ਅੱਛਾ, ਚਲੋ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਹੋਣ। ਬਸ ਤੁਹਾਡੀ ਅਰਦਾਸ ਕਰਕੇ ਹੀ ਹੋਇਆ ਨਾ, ਤੁਹਾਡੇ ਬਜ਼ੁਰਗਾਂ ਦੀ ਅਰਦਾਸ ਕਰਕੇ ਹੋਇਆ।
ਹੋਰ ਬੇਟੇ, ਕੋਈ ਸੇਵਾ ਕੋਈ ਸੇਵਾ ਹੋਵੇ ਦੱਸੀ ਕਿਸੇ ਕਿਸਮ ਦੀ ਵੀ।
ਨਾ। ਹਾਂਜੀ ਹਾਂਜੀ, ਜ਼ਰੂਰ ਤੁਹਾਨੂੰ ਦੱਸਾਂਗਾ।
ਬਹੁਤ ਦੇਰ ਬਾਅਦ ਫੋਨ ਕੀਤਾ। ਜ਼ਰੂਰ ਜ਼ਰੂਰ।
ਹਾਂਜੀ, ਨਾਲੇ ਚਲੋ ਮੈਂ ਨਾ ਹੁਣ ਨਾ ਤੁਸੀਂ ਨਾ ਮੇਰਾ ਨੰਬਰ ਸੇਵ ਕਰ ਲਿਓ, ਠੀਕ ਆ?
ਹਾਂ ਹਾਂ, ਬੋਲ ਦੋ, ਮੈਂ ਕੋਈ ਨਹੀਂ ਲਿਖ ਲੈਂਦਾ, ਮੇਰੇ ਕੋਲ ਹੈਗਾ ਕਾਗਜ਼ ਪੈਨਸਲ।
ਹਾਂਜੀ, ਤੁਸੀਂ ਨਾ ਨੰਬਰ ਮੈਂ ਨੰਬਰ ਮੇਰਾ ਸੇਵ ਕਰ ਲਿਓ, ਫਿਰ ਘਰ ਆਪਾਂ ਨੂੰ ਗੱਲ ਕਰਾਂਗੇ।
ਹਾਂ, ਦੱਸੋ।
ਮੈਂ ਕਿਉਂਕਿ ਨਾ ਮੈਂ ਨਾ ਹੁਣ ਯਾਰਾਂ ਦੋਸਤਾਂ ਨਾਲ ਚੱਲਿਆ ਕਲੱਬ ਦੇ ਵਿੱਚ, ਉਹ ਮੇਰੇ ਨਾ ਇੱਕ ਹੋਰ ਦੋਸਤ ਨੂੰ ਪੀਲੀ ਮਿਲੀ ਸੀ ਰਾਤੀ ਪੀਆਰ, ਤੇ ਅਸੀਂ ਕਿਹਾ ਚੱਲ ਉਹਦੇ ਨਾਲ ਕੁਝ ਖਾ ਪੀ ਕੇ ਆਉਂਦੇ ਆ, ਉਹਦੇ ਨਾਲ ਕਲੱਬ ਚੱਲੇ ਆ।
ਅੱਛਾ ਅੱਛਾ।
ਫਿਰ ਜਿਵੇਂ ਕਲੱਬ ਚੋਂ ਆਵਾਂਗੇ ਮੈਂ ਆਪ ਤੁਹਾਨੂੰ ਕਾਲ ਕਰ ਲਵਾਂਗਾ, ਠੀਕ ਆ?
ਆ ਮੈਨੂੰ ਦੱਸ ਦੇ ਪੁੱਤ, ਕਿੰਨੇ ਕੁ ਵਜੇ ਕਰੇਗਾ?
ਮੈਂ ਤੁਹਾਨੂੰ ਦਸ ਪੰਦਰਾਂ ਮਿੰਟਾਂ ਤੱਕ, ਅੱਧੇ ਘੰਟੇ ਤੱਕ ਕਾਲ ਕਰ ਲੈਣਾ, ਮੈਂ ਆਈ ਜਾਣਾ ਅੱਧੇ ਘੰਟੇ ਦਸ ਪੰਦਰਾਂ ਮਿੰਟਾਂ ਤੱਕ।
ਅੱਛਾ, ਚਲੋ ਠੀਕ ਹੈ ਬੇਟੇ, ਕੋਈ ਨਹੀਂ।
ਹਾਂਜੀ, ਨੰਬਰ ਤੁਸੀਂ ਸੇਵ ਕਰ ਲਓ, ਨੰਬਰ ਮੈਂ ਤੁਹਾਨੂੰ ਦੱਸ ਦੇਵਾਂ।
ਹਾਂ, ਦੱਸੋ ਦੱਸੋ।
ਅੱਛਾ, ਅੱਠ ਜ਼ੀਰੋ ਪੰਜ
ਅੱਠ ਜ਼ੀਰੋ ਪੰਜ
ਅੱਠ ਅੱਠ ਤਿੰਨ।
ਅੱਠ ਤਿੰਨ ਤਿੰਨ।
ਨਹੀਂ ਨਹੀਂ, ਡਬਲ ਅੱਠ ਤਿੰਨ ਨੇ।
ਹਾਂਜੀ, ਅੱਛਾ, ਡਬਲ ਅੱਠ ਤਿੰਨ।
ਹਾਂਜੀ, ਡਬਲ ਅੱਠ ਤਿੰਨ।
ਹਾਂਜੀ।
ਅੱਗੇ ਬਾਨਵੇਂ ਅੜਤਾਲੀ ਨੌ ਦੋ ਚਾਰ ਅੱਠ।
ਬਾਨਵੇਂ ਬਾਨਵੇਂ ਅਠਤਾਲੀ।
ਹਾਂਜੀ, ਬਾਨਵੇਂ ਅੜਤਾਲੀ।
ਅੱਛਾ।
ਹਾਂਜੀ, ਦੀਪੇ ਦੇ ਨਾਮ ਤੇ ਹੀ ਸੇਵ ਕਰਿਓ।
ਹਾਂ, ਕੋਈ ਨਹੀਂ, ਦੀਪੇ ਦੇ ਨਾਂ ਤੇ ਹੀ ਕਰ ਲਾਂਗੇ ਬੇਟੇ। ਹਾਂ।
ਹਾਂਜੀ, ਤੇ ਮੈਂ ਨਾ ਫਿਰ ਕਲੱਬ ਚੱਲਿਆ, ਮੈਂ ਜਿਵੇਂ ਆਂਦਾ ਮੈਂ ਆ ਕੇ ਤੁਹਾਨੂੰ ਕਾਲ ਕਰਨਾ, ਠੀਕ ਆ?
ਹਾਂ, ਉਹ ਚੰਗਾ ਬੇਟੇ, ਚੰਗਾ।
ਹਾਂਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਦਿਲ ਨੂੰ ਸਕੂਨ ਮਿਲਿਆ।
ਅੱਛਾ, ਹਾਂ, ਚੰਗਾ ਬੇਟੇ, ਬਹੁਤ ਬਹੁਤ ਪਿਆਰ ਤੁਹਾਨੂੰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਹੋਰ ਬੱਚੇ ਠੀਕ ਠਾਕ ਸਾਰੇ? ਹੋਰ ਪਰਿਵਾਰ?
ਹਾਂਜੀ ਹਾਂਜੀ, ਸਾਰੇ ਠੀਕ। ਹਾਂਜੀ ਹਾਂਜੀ, ਸੱਚੇ ਪਾਤਸ਼ਾਹ ਦੀਆਂ ਮਿਹਰਾਂ ਨੇ, ਸਾਰੇ ਠੀਕ ਆ।
ਅੱਛਾ,
ਤੁਸੀਂ ਆਪਣੀ ਦੱਸੋ?
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਵਾਹਿਗੁਰੂ ਦਾ। ਹਾਂ।
ਚਲੋ, ਉਹ ਵਾਹਿਗੁਰੂ ਦਾ ਸ਼ੁਕਰ ਹੀ ਹੋਣਾ ਚਾਹੀਦਾ ਮਾਲਕ ਦਾ।
ਹਾਂਜੀ ਹਾਂਜੀ ਹਾਂਜੀ। ਚੰਗਾ, ਮੈਂ
ਚਲੋ, ਮੈਂ ਨਾ ਫਿਰ ਕਲੱਬ ਚੱਲਿਆ, ਮੈਂ ਆ ਕੇ ਤੁਹਾਨੂੰ ਕਾਲ ਕਰਨਾ, ਠੀਕ ਆ?
ਕੋਈ ਨਹੀਂ ਬੇਟੇ, ਮੈਂ ਵੇਟ ਕਰੂੰ ਤੁਹਾਡੀ। ਹੈਂ, ਚੰਗਾ।
ਹਾਂਜੀ, ਧਿਆਨ ਰੱਖਿਓ ਆਪਣਾ, ਧਿਆਨ ਰੱਖਿਓ, ਠੀਕ ਆ?
ਹਾਂ ਹਾਂ ਬੇਟੇ, ਜ਼ਰੂਰ ਜ਼ਰੂਰ। ਹਾਂ, ਚੰਗਾ, ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸਤਿ ਸ੍ਰੀ ਅਕਾਲ ਜੀ।
ਹਾਂ ਜੀ ਬੇਟਾ।
ਹਾਂਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਤਾਇਆ ਜੀ।
ਹਾਂ, ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹਾਂ ਬੇਟੇ।
ਹਾਂਜੀ, ਤੁਹਾਡੇ ਵਕੀਲ ਹੋਰਾਂ ਨਾਲ ਗੱਲ ਹੋਈ ਹੈ, ਵਕੀਲ ਅੰਕਲ ਨਾਲ?
ਹਾਂ, ਹੋ ਗਈ ਬੇਟੇ, ਹੋ ਗਈ, ਹੋ ਗਈ। ਹਾਂ,
ਹਾਂਜੀ, ਉਹ ਕੀ ਕਹਿੰਦੇ ਆ?
ਉਹ ਕਹਿੰਦੇ ਤੁਸੀਂ ਕੁਛ ਹੈਲਪ ਕਰੋ। ਹਾਂ,
ਹਾਂਜੀ, ਤੁਸੀਂ ਤਾਇਆ ਜੀ ਜਿਵੇਂ ਵੀ ਮੈਂ ਨਿਕਲਣਾ, ਮੈਨੂੰ ਇੱਧਰੋਂ ਕਢਵਾ ਲਿਓ। ਕੋਈ ਖਰਚਾ ਪਾਣੀ ਲੱਗੇ, ਅਗਰ ਕੋਈ ਪੈਸੇ ਪੂਸੇ ਲੱਗਣ ਤੇ ਤੁਸੀਂ ਭਰ ਦੇਣਾ। ਤੁਸੀਂ ਪੈਸਿਆਂ ਦੀ ਟੈਨਸ਼ਨ ਨਾ ਲੈਣਾ, ਮੇਰਾ ਏਟੀਐਮ ਕਾਰਡ ਇਹਨਾਂ ਕੋਲ ਆ।
ਉਹ ਕੋਈ ਗੱਲ ਨਹੀਂ ਪੁੱਤ, ਤੂੰ ਦੱਸ। ਹਾਂ ਦੱਸ, ਕੋਈ ਨਹੀਂ, ਤੇਰੇ ਨਾਲ ਕਿਹੜਾ ਸਾਨੂੰ ਨੇੜੇ ਆ ਕੋਈ ਚੰਗੇ ਆ।
ਹਾਂਜੀ ਹਾਂਜੀ, ਉਹੀ ਮੈਂ ਤੁਹਾਨੂੰ ਕਹਿ ਰਿਹਾ, ਪੈਸਿਆਂ ਪੂਸਿਆਂ ਦੀ ਟੈਨਸ਼ਨ ਨਾ ਲੈਣਾ।
ਹਾਂ,
ਜਿਹੜਾ ਕੋਈ ਮੇਰਾ ਖਰਚਾ ਪਾਣੀ ਲੱਗੇ ਤੇ ਤੁਸੀਂ ਇਹਨਾਂ ਨੂੰ ਦੇ ਕੇ ਮੈਨੂੰ ਕਢਵਾਉਣਾ, ਠੀਕ ਆ ਨਾ?
ਉਹ ਪੁੱਤ ਮੈਨੂੰ ਦੱਸਣਾ ਕਿਵੇਂ ਭੇਜਣੇ ਨੇ, ਮੈਨੂੰ ਤਾਂ ਹੁਣ ਕੋਈ ਪਤਾ ਨਹੀਂ ਇਹ ਗੱਲ ਦਾ।
ਉਹ ਤੁਸੀਂ ਵਕੀਲ ਹੋਰਾਂ ਨਾਲ ਗੱਲ ਕਰ ਲਓ ਨਾ, ਮੈਨੂੰ ਕੀ ਪਤਾ। ਤੁਸੀਂ ਵਕੀਲ ਹੋਰਾਂ ਨਾਲ ਗੱਲ ਕਰੋ, ਪੈਸਿਆਂ ਦੀ ਟੈਨਸ਼ਨ ਨਾ ਲਿਓ। ਮੈਂ ਜਿਵੇਂ ਇੱਧਰੋਂ ਨਿਕਲੂੰਗਾ, ਮੈਂ ਆਪਣੇ ਏਟੀਐਮ ਚੋਂ ਕਢਵਾ ਕੇ ਤੁਹਾਨੂੰ ਦੇ ਦੂੰਗਾ। ਤੇ ਤੁਹਾਡੀ ਮਿਹਰਬਾਨੀ, ਤੁਸੀਂ ਕਿਸੇ ਨਾਲ ਗੱਲ ਨਹੀਂ ਕਰਨੀ ਤਾਇਆ ਜੀ, ਠੀਕ ਆ ਨਾ?
ਨਾ, ਉਹ ਨਹੀਂ, ਮੈਂ ਗੱਲ ਨਹੀਂ ਕਰਦਾ, ਮੈਨੂੰ ਤਾਂ ਉਹ ਵਕੀਲ ਕਹਿੰਦਾ ਸੀ ਤੁਸੀਂ ਉਹਦੇ ਨਾਲ ਗੱਲ ਕਰ ਲਓ ਲੜਕੇ ਨਾਲ।
ਹਾਂਜੀ ਹਾਂਜੀ, ਮੈਨੂੰ ਮੈਂ ਵਕੀਲ ਸਾਹਿਬ ਹੋਰਾਂ ਨੇ ਹੁਣ ਮੈਨੂੰ ਮੋਬਾਈਲ ਫੜਾਇਆ, ਉਹਨਾਂ ਕਿ ਆਪਣੇ ਤਾਏ ਨਾਲ ਇੱਕ ਦਫਾ ਗੱਲ ਕਰ ਲੈ, ਤੇ ਇਸ ਲਈ ਮੈਂ ਤੁਹਾਨੂੰ ਗੱਲ ਕੀਤੀ ਹੈ ਕਿ ਉਹ ਵਕੀਲ ਸਾਹਿਬ ਹੋਰੀ ਤੁਹਾਨੂੰ ਆਪੇ ਹੀ ਸਮਝਾ ਦੇਣਗੇ ਕਿ ਉਹਨਾਂ ਨਾਲ ਹੀ ਗੱਲ ਕਰੋ, ਮੈਨੂੰ ਵੀ ਕੁਝ ਨਹੀਂ ਪਤਾ। ਬਸ ਮੇਰਾ ਏਟੀਐਮ ਪਹਿਲੇ ਤੁਸੀਂ ਕਢਵਾ ਕੇ ਦਿਓ, ਉਹਦੇ ਚ ਪੰਦਰਾਂ ਸੋਲਾਂ ਲੱਖ ਰੁਪਇਆ ਪਿਆ, ਮੈਨੂੰ ਬੜੀ ਟੈਨਸ਼ਨ ਲੱਗੀ ਜਾ ਰਹੀ ਪੈਸਿਆਂ ਦੀ। ਤੁਸੀਂ ਮੈਨੂੰ ਏਟੀਐਮ ਕਢਵਾ ਕੇ ਦਿਓ, ਫਿਰ ਮੈਂ ਏਟੀਐਮ ਤੇ ਤੁਹਾਨੂੰ ਤੁਹਾਡੇ ਭੇਜ ਦੂੰਗਾ। ਪੈਸਿਆਂ ਦੀ ਟੈਨਸ਼ਨ ਨਾ ਲਿਓ, ਪਰ ਕਿਸੇ ਨਾਲ ਗੱਲ ਨਹੀਂ ਕਰਨੀ ਤਾਇਆ ਜੀ, ਠੀਕ ਆ ਨਾ?
ਉਹ ਉਹ ਪੁੱਤ ਕਿੰਨੇ ਕੁ ਪੈਸੇ ਚਾਹੀਦੇ ਨੇ? ਪੰਦਰਾਂ ਸੋਲਾਂ ਲੱਖ ਤਾਂ ਮੇਰੇ ਕੋਲ ਹੈ ਨਹੀਂ।
ਨਹੀਂ ਨਹੀਂ, ਪੰਦਰਾਂ ਸੋਲਾਂ ਲੱਖ ਨਹੀਂ ਤੁਹਾਨੂੰ ਭਰਨਾ ਪੈਣਾ, ਪੰਦਰਾਂ ਸੋਲਾਂ ਲੱਖ ਤੇ ਮੇਰੇ ਏਟੀਐਮ ਕਾਰਡ ਦੇ ਵਿੱਚ ਹੈਗਾ। ਉਹ ਤੁਹਾਨੂੰ ਵਕੀਲ ਦੱਸਣਗੇ ਕਿ ਕਿੰਨੇ ਤੁਹਾਨੂੰ ਭਰਨੇ ਪੈਣੇ ਆ।
ਅੱਛਾ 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 ਅੱਛਾ।
ਹਾਂਜੀ, ਤੁਸੀਂ ਵਕੀਲ, ਮੈਂ ਵਕੀਲ ਨੂੰ ਕਹਿੰਦਾ, ਵਕੀਲ ਅੰਕਲ ਨੂੰ ਕਹਿੰਦਾ, ਤੁਹਾਨੂੰ ਕਾਲ ਕਰਦੇ ਆ।
ਓਕੇ ਬੇਟੇ, ਓਕੇ ਓਕੇ ਓਕੇ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਵਕੀਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂ, ਮੈਂ ਜਗਮੋਹਨ ਸਿੰਘ ਨੰਦਾ ਗੱਲ ਕਰ ਰਿਹਾ ਵਕੀਲ ਤੁਹਾਡੇ ਨਾਲ। ਕੀ ਹਾਲ ਚਾਲ, ਠੀਕ ਹੋ?
ਹਾਂਜੀ ਹਾਂਜੀ ਨੰਦਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਜੀ ਵਕੀਲ।
ਹਾਂਜੀ, ਮੈਂ ਕਿਹਾ ਇੰਨਾ ਫਾਈਨ ਨਹੀਂ ਹੋ ਸਕਦਾ, ਜਿਹੜਾ ਤੋੜ ਭੱਜ ਦਾ ਨੁਕਸਾਨ ਹੋਇਆ ਹੈ, ਜਿਹੜਾ ਉਹਨਾਂ ਦਾ ਖਰਚਾ ਹੈ ਆਪਣਾ ਦੱਸੋ ਤੁਸੀਂ।
ਹਾਂਜੀ ਹਾਂਜੀ
ਕਰ ਕਰਾ ਕੇ ਸਰ ਜੀ ਉਹ ਦਸ ਹਜ਼ਾਰ ਮੰਗਦੇ ਸੀ, ਮੈਂ ਪੰਜ ਹਜ਼ਾਰ ਡਾਲਰਾਂ ਦੇ ਵਿੱਚ ਗੱਲ ਮੁਕਾਈ ਏ।
ਹਾਂਜੀ।
ਪੰਜ ਹਜ਼ਾਰ ਡਾਲਰ ਇੰਡੀਅਨ ਆਪਾਂ ਮੰਗਦਾ ਤਿੰਨ ਲੱਖ ਰੁਪਇਆ, ਤੇ ਤਿੰਨ ਲੱਖ ਰੁਪਇਆ ਆਪਾਂ ਉਹਨਾਂ ਨੂੰ ਪੇ ਕਰਨਾ ਤੇ ਆਪਾਂ ਮੁੰਡਾ ਅੱਧੇ ਘੰਟੇ ਦੇ ਵਿੱਚ ਲੈ ਲੈਣਾ ਬਾਹਰ ਹੈ।
ਪੰਜ ਹਜ਼ਾਰ। ਕਿੰਨਾ ਜੀ?
ਤੇ ਹੁਣ ਆਪਣੀ ਦੇਰ ਹੈ, ਆਪਾਂ ਉਹਨਾਂ ਤੋਂ ਅਹ, ਮਦਈਆਂ ਤੋਂ ਆਉਣ ਤੋਂ ਪਹਿਲੇ ਪਹਿਲੇ ਗੋਰੇ ਨੇ ਕੋਈ ਕੰਮ ਨਾ ਵਿਖਾ ਦੇਵੇ, ਉਸ ਤੋਂ ਪਹਿਲੇ ਪਹਿਲੇ ਆਪਾਂ ਮੁੰਡਾ ਛੁਡਾਉਣਾ ਹੈ।
ਠੀਕ ਹੈ ਜੀ।
ਅਗਰ ਮਦਈ ਉੱਥੇ ਆ ਗਏ ਨਾ ਉਹ ਸਾਡੇ ਆਪਣਾ ਵਿੱਚ ਜੀ।
ਇਹ ਤਿੰਨ ਲੱਖ ਬਣਦਾ ਜੀ? ਤਿੰਨ ਲੱਖ ਬਣਦਾ, ਤਿੰਨ ਲੱਖ।
ਹਾਂਜੀ, ਤਿੰਨ ਲੱਖ ਰੁਪਇਆ ਬਣਦਾ ਹੈ। ਆਪਾਂ ਐਵੇਂ ਕਰਨਾ ਹੈ, ਜਿਹੜੇ ਮਦਈ ਹੈ ਨਾ ਉਹਨਾਂ ਦੇ, ਉਹਨਾਂ ਤੋਂ ਪਹਿਲੇ ਪਹਿਲੇ ਮੁੰਡੇ ਨੂੰ ਆਪਾਂ ਛੁਡਾ ਲੈਣਾ ਹੈ।
ਹਾਂਜੀ ਹਾਂਜੀ।
ਅਗਰ ਮਦਈ ਥਾਣੇ ਵਿੱਚ ਆ ਗਏ ਤੇ ਰਫੜ ਜ਼ਿਆਦਾ ਪੈ ਜਾਣਾ ਹੈ।
ਠੀਕ ਹੈ।
ਤੇ ਹੁਣ ਆਪਾਂ ਹੁਣ ਦੱਸਣਾ,
ਨਹੀਂ ਨਹੀਂ, ਕੋਈ ਨਹੀਂ ਤੁਸੀਂ। ਹਾਂਜੀ ਹਾਂਜੀ।
ਹਾਂ, ਹੁਣ ਤੁਸੀਂ ਦੱਸਣਾ ਆਪਾਂ ਪੈਸੇ ਕਿਸ ਤਰ੍ਹਾਂ ਜਮ੍ਹਾਂ ਕਰਾਉਣੇ ਇੰਡੀਆ ਦੇ ਵਿੱਚ। ਤੁਹਾਨੂੰ ਇੰਡੀਆ ਦਾ ਅਕਾਊਂਟ ਦੇ ਦੇਣਾ, ਇੰਡੀਆ 'ਚ ਜਮ੍ਹਾਂ ਕਰਾ ਦਿਓ।
ਤੁਸੀਂ ਦੱਸੋ, ਮੈਨੂੰ ਤਾਂ ਇੱਥੇ ਪਤਾ ਨਹੀਂ ਗਾ।
ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਤੁਹਾਨੂੰ ਦੱਸ ਮੈਂ ਤੁਹਾਨੂੰ ਦੱਸ ਦਿੰਦਾ ਮੈਂ ਤੁਹਾਨੂੰ ਦੱਸ ਦਿੰਦਾ।
ਤੁਸੀਂ ਦੱਸੋ ਕਿਵੇਂ ਕਰਾਉਣੇ ਨੇ। ਹਾਂਜੀ।
ਤੁਸੀਂ ਤੁਹਾਡਾ ਕਿਸੇ ਬੈਂਕ 'ਚ ਅਕਾਊਂਟ ਹੈ ਜਿੱਥੋਂ ਪੈਸੇ ਜਮ੍ਹਾਂ ਕਰੋਗੇ?
ਬੈਂਕ 'ਚ ਬੈਂਕ 'ਚ ਅਕਾਊਂਟ ਮੇਰਾ ਤਾਂ ਨਹੀਂ, ਮੇਰਾ ਦੋਸਤ ਆ, ਉਹਦਾ ਹੈ, ਉਹ ਤੋਂ ਕਰਾ ਦੂੰਗਾ।
ਅੱਛਾ, ਤੁਸੀਂ ਉੱਥੋਂ ਕਰਾ ਦੋਗੇ?
ਹਾਂਜੀ।
ਅੱਛਾ, ਦੋਸਤੋ ਤੁਸੀਂ ਕੀ ਕਹੋਗੇ?
ਉਹਨੂੰ ਮੈਂ ਕਹੂੰ ਮੈਨੂੰ ਲੋੜ ਹੈ, ਇਹਦੇ 'ਚ ਕਿਹੜੀ ਗੱਲ ਆ, ਤੂੰ ਭੇਜ, ਮੇਰੇ ਭਤੀਜੇ ਨੂੰ ਲੋੜ ਹੈ।
ਹਾਂ, ਠੀਕ ਹੋ ਗਿਆ। ਕਿਹੜੇ ਉਹਨਾਂ ਦਾ ਕਿਹੜੇ ਬੈਂਕ ਅਕਾਊਂਟ ਹੈ? ਉਹਨਾਂ ਦਾ ਕਿਹੜੇ ਬੈਂਕ 'ਚ ਅਕਾਊਂਟ ਹੈ?
ਉਹਦਾ ਹੈਗਾ ਜੀ ਆਪਣੇ ਓਰੀਐਂਟ ਬੈਂਕ 'ਚ ਹੈ।
ਓਰੀਐਂਟ ਬੈਂਕ ਦੇ ਵਿੱਚ। ਚਲੋ ਮੈਂ ਪਤਾ ਕਰਦਾ ਵਾਂ, ਓਰੀਐਂਟ ਬੈਂਕ ਦਾ ਅਕਾਊਂਟ ਅਗਰ ਹੋ ਗਿਆ ਤਾਂ ਤੁਹਾਨੂੰ ਉਹੀ ਦੇ ਦਾਂਗਾ, ਉੱਥੋਂ ਟ੍ਰਾਂਸਫਰ ਕਰ ਦੇਵੇ, ਠੀਕ ਹੈ? ਨਹੀਂ ਤਾਂ ਫਿਰ ਤੁਹਾਨੂੰ ਸਟੇਟ ਬੈਂਕ ਦਾ ਅਕਾਊਂਟ ਦੇਵਾਂਗਾ।
ਜਾਂ ਹਾਂ ਠੀਕ, ਚਲੋ ਸਟੇਟ ਬੈਂਕ ਦਾ ਦੇ ਦਿਓ।
ਹਾਂ, ਤੁਸੀਂ ਨਾ ਹੁਣ ਕਿੰਨਾ ਟਾਈਮ ਲੱਗੂ ਤੁਹਾਨੂੰ ਇਹ ਦੱਸੋ, ਮੈਂ ਤੁਹਾਨੂੰ ਫਿਰ ਅੱਗੇ ਗੱਲ ਕਰ ਲੈਣਾ, ਸਟਾਂਪ ਸਟੂੰਪ ਤਿਆਰ ਕਰਾ ਕੇ ਮਦਈਆਂ ਤੋਂ ਪਹਿਲੇ ਪਹਿਲੇ ਕੰਮ ਕਲੀਅਰ ਕਰਾ ਲੈਂਦੇ ਆ। ਕਿੰਨਾ ਟਾਈਮ ਲੱਗੂ ਤੁਹਾਨੂੰ?
ਤੁਸੀਂ ਡੇਢ ਘੰਟੇ ਦਾ ਟਾਈਮ ਦੇ ਦਿਓ।
ਸਰ ਜ਼ਿਆਦਾ ਨਹੀਂ, ਡੇਢ ਘੰਟਾ ਮਦਈ ਨਾ ਆ ਜਾਣ।
ਅੱਛਾ,
ਇੰਡੀਆ ਵਿੱਚ ਟਾਈਮ ਹੋ ਗਿਆ?
ਚਲੋ ਮੈਂ ਹੁਣੇ ਕਰਾ ਦਿੰਦਾ ਫਿਰ।
ਨਹੀਂ, ਇੰਡੀਆ ਦੇ ਕੀ ਗਿਆਰਾਂ ਕੁ ਵੱਜ ਗਏ ਹੋਣੇ ਇੰਡੀਆ ਦੇ ਵਿੱਚ।
ਇੰਡੀਆ ਦੇ ਗਿਆਰਾਂ ਵਜੇ ਚ ਪੰਜ ਮਿੰਟ ਨੇ ਜੀ।
ਗਿਆਰਾਂ ਵਜੇ ਦੇ ਪੰਜ ਮਿੰਟ। ਫਿਰ ਮੈਂ ਕਹਿੰਦਾ ਅੱਧੇ ਘੰਟੇ ਪੌਣੇ ਘੰਟੇ ਕੰਮ ਹੋ ਜਾਂਦਾ ਤਾਂ ਬੜਾ ਅੱਛਾ ਕੰਮ ਹੋ ਜਾਣਾ।
ਹੋ ਜੂਗਾ, ਅੱਧੇ ਘੰਟੇ 'ਚ ਹੋ ਜੂਗਾ ਜੀ, ਕੋਈ ਨਹੀਂ। ਹਾਂ
ਚਲੋ ਉਹ ਅਗਰ ਉਹਨਾਂ ਦਾ ਬੈਂਕ ਓਰੀਐਂਟ ਦੇ ਵਿੱਚ ਹੈ, ਅਗਰ ਉਹ ਮਿਲ ਗਿਆ ਠੀਕ ਹੈ, ਤੇ ਮੈਂ ਤੁਹਾਨੂੰ ਸਟੇਟ ਬੈਂਕ ਦਾ ਅਕਾਊਂਟ ਸੈਂਡ ਕਰ ਦਿੰਦਾ, ਠੀਕ ਹੈ?
ਆ ਚਲੋ ਕਰ ਦਿਓ, ਕੋਈ ਨਹੀਂ, ਸਟੇਟ ਬੈਂਕ ਦਾ ਕਰ ਦਿਓ।
ਹਾਂ, ਚਲੋ ਠੀਕ ਹੋ ਗਿਆ ਜੀ, ਮੈਂ ਤੁਹਾਨੂੰ ਅਕਾਊਂਟ ਸੈਂਡ ਕਰ
ਇਹਨੂੰ ਛੁਡਾਓ ਤੁਸੀਂ, ਸਾ- ਸਾਡਾ ਤਾਂ ਮੇਰੇ ਤਾਂ ਇਹਦੇ ਨਾਲ ਬਹੁਤ ਉਹ ਹੈ।
ਤੁਸੀਂ ਵੱਡੇ ਹੋ ਸਾਡੇ, ਅਸੀਂ ਤੁਹਾਡੀ ਯਾਦ ਕਰਦੇ ਹਾਂ, ਤੁਹਾਡੀ ਯਾਦ ਦੀ ਖਾਤਰ ਅਸੀਂ ਬੱਚੇ ਨੂੰ ਫਸਣ ਨਹੀਂ ਦੇਵਾਂਗੇ।
ਹਾਂ, ਤਾਂ ਤਾਂ- ਧੰਨਵਾਦ।
ਮੈਂ ਤਾਂ ਇਹ ਗੱਲ ਬਾਰ ਬਾਰ ਮੁਕਾ ਰਿਹਾ ਵੀ ਮਦਈ ਨਾਲ ਮਦਈਆਂ ਤੋਂ ਪਹਿਲੀ ਪਹਿਲੀ ਛੁਡਾ ਲਈਏ।
ਹਾਂ ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹਾਂ, ਤੁਸੀਂ ਸ਼ੋਰ ਨਹੀਂ ਪਾਣਾ, ਰੌਲਾ ਨਹੀਂ ਪਾਣਾ ਕਿਸੇ ਸਾਈਡ ਤੇ, ਆਸੇ ਪਾਸੇ ਗੱਲ ਵੱਧ ਨਾ ਜਾਵੇ।
ਨਾ ਜੀ, ਰੌਲਾ ਇਹ ਗੱਲ ਪਾਉਣ ਵਾਲਾ ਕਿਤੇ। ਹਾਂ, ਨਾ ਨਾ।
ਹਾਂਜੀ ਹਾਂ, ਮੈਂ
ਆ ਆ ਆ ਦੱਸੋ ਫਿਰ ਮੈਨੂੰ, ਦੱਸੋ ਕਿਹੜਾ ਨੰਬਰ ਹੈ।
ਮੈਂ ਤੁਹਾਨੂੰ ਸੈਂਡ ਕਰਦਾ ਅਕਾਊਂਟ ਮੰਗਾ ਕੇ ਆਪਣੇ ਮੁਨਸ਼ੀ ਦਾ ਤੋਂ ਲੈ ਕੇ ਅਕਾਊਂਟ ਸੈਂਡ ਕਰਦਾ ਤੁਹਾਨੂੰ, ਜਿਹੜਾ ਕੋਈ ਦਸੀ ਕੰਮ ਹੋ ਜਾਏ ਆਪਣਾ, ਠੀਕ ਹੈ?
ਅੱਛਾ ਜੀ, ਅੱਛਾ।
ਮੈਂ ਕਾਲ ਕਰਦਾ, ਹੁਣ ਸੈਂਡ ਕਰਕੇ ਕਾਲ ਕਰਦਾ ਤੁਹਾਨੂੰ ਹੁਣੇ ਕਰਦਾ।
ਓਕੇ ਜੀ, ਧੰਨਵਾਦ ਧੰਨਵਾਦ ਧੰਨਵਾਦ।
ਹਾਂ, ਸੈਂਡ ਕਰ ਦਿੱਤਾ, ਜਿੰਦੇ ਚ ਵੀ ਲੱਗਦੇ ਨੇ ਤੁਸੀਂ ਲਵਾ ਕੇ ਮੈਨੂੰ ਦੱਸ ਦੇਣਾ, ਠੀਕ ਹੈ?
ਠੀਕ ਹੈ ਜੀ, ਠੀਕ ਹੈ।
ਓਕੇ।
ਠੀਕ ਹੈ, ਮੈਂ ਜਾਣਾ ਜੀ ਹੁਣੇ ਪੰਦਰਾਂ ਵੀਹ ਮਿੰਟ 'ਚ।
ਹਾਂਜੀ ਐਡਵੋਕੇਟ ਸਾਹਿਬ, ਹੈਲੋ ਹੈਲੋ,
ਤੇ ਤੁਸੀਂ ਮੈਨੂੰ ਇੱਕ ਵਾਰੀ ਦੁਬਾਰਾ ਐਗਰੀ ਕਰ ਦਿਓ, ਤੁਹਾਡੇ ਦੋਸਤ ਦਾ ਕਿਹੜੇ ਬੈਂਕ ਦੇ ਵਿੱਚ ਅਕਾਊਂਟ ਹੈ, ਮੈਂ ਕੋਸ਼ਿਸ਼ ਕਰਦਾ ਅਗਰ ਉਹ ਮਿਲ ਜੇ ਤਾਂ।
ਐਸ ਬੀ ਆਈ ਦਾ ਕਰ ਲਓ ਜੀ ਤੁਸੀਂ ਚਾਹੇ।
ਮੈਂ ਐਸ ਬੀ ਆਈ ਤੁਹਾਨੂੰ ਕਰ ਦਿੱਤਾ ਸਰ, ਤੁਸੀਂ ਤੁਹਾਡੀ WhatsApp ਤੇ ਆ ਗਿਆ ਹੈ।
ਅੱਛਾ ਜੀ,
ਹਾਂ, ਹੁਣ ਤੁਸੀਂ ਮੈਨੂੰ ਇਹ ਦੱਸੋ ਟਾਈਮ ਕਿੰਨਾ ਲੱਗੂ, ਫਿਰ ਮੈਂ ਉਸ ਹਿਸਾਬ ਨਾਲ ਅੱਗੇ ਸਟਾਮ ਕਰਾਉਣਾ।
ਘੰਟਾ ਕੁ ਲੱਗ ਜੂ ਜੀ।
ਕੋਸ਼ਿਸ਼ ਜਲਦੀ ਕਰਨਾ ਤੇ ਮੈਂ ਬਹਰਹਾਲ ਪੌਣੇ ਘੰਟੇ ਦਾ ਸਟਾਮ ਕਰਾ ਲੈਂਦਾ ਉਹਨਾਂ ਨਾਲ।
ਠੀਕ ਹੈ ਜੀ, ਠੀਕ ਹੈ,
ਹਾਂ, ਠੀਕ ਹੋ ਗਿਆ। ਹਾਂ, ਠੀਕ ਹੋਰ।
ਹਾਂਜੀ ਚੰਗਾ ਜੀ। ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੁਣ ਬੰਦੇ ਦੀ ਕੋਈ ਗੱਲ ਤੇ ਨਹੀਂ ਤੁਸੀਂ ਕਰਨੀ ਕਰਾਣੀ, ਦੱਸੋ ਮੈਨੂੰ, ਫਿਰ ਮੇਰਾ ਬੰਦਾ ਤੂੰ ਆ ਰਿਹਾ ਹੈ।
ਹਾਂਜੀ ਨਾ ਜੀ, ਗੱਲ ਕਰਨੀ ਆ, ਮੈਨੂੰ ਫਿਰ ਇੰਨਾ ਟਾਈਮ ਨਹੀਂ ਹੈ, ਮੈਂ ਜਾ ਕੇ ਕਰਾਇਆ ਵਾਂ।
ਮੁੰਡੇ ਨੂੰ ਕੋਈ ਗੱਲ ਤੇ ਨਹੀਂ ਕਰਨੀ? ਤੁਸੀਂ ਪੈਸੇ ਕਰਾ ਕੇ ਆਓ, ਫਿਰ ਮੇਰੇ ਨਾਲ ਗੱਲ ਕਰੋ, ਠੀਕ ਹੈ?
ਅੱਛਾ ਅੱਛਾ ਜੀ।
ਓਕੇ।
ਹਾਂਜੀ,
ਹਾਂਜੀ ਸਰ।
ਉਹ ਭਾਈ ਮੇਰੇ ਕੋਲ ਤਾਂ ਲੱਖ ਰੁਪਈਆ ਹੈ ਸਾਰਾ ਬੈਂਕ 'ਚ,
ਅੱਛਾ, ਫਿਰ ਹੁਣ ਲੱਖ ਪਾਓਗੇ ਹੁਣ?
ਲੱਖ ਹੀ ਹੋਊਗਾ, ਪਰ ਨਾਲ ਮੈਨੂੰ ਇਹ ਵੀ।
ਚਲੋ ਲੱਖ ਪਾਓ ਫਿਰ, ਲੱਖ ਪਾਓ, ਲੱਖ ਪਾਓ, ਫਿਰ ਮੈਂ ਕੁਛ ਕਰਦਾ ਵਾਂ।
ਹਾਂਜੀ
ਲੱਖ ਤੋਂ ਪਾਓ ਫਿਰ ਜਿਹੜਾ ਤੁਹਾਡੇ ਕੋਲ ਹੈ, ਲੱਖ ਦਾ ਕੁਛ ਕਰਦਾ ਫਿਰ।
ਚਲੋ ਫਿਰ ਮੈਨੂੰ ਮੋ- ਮੋੜੋਗੇ ਕਿਵੇਂ?
ਹੈਂ। ਮੁੰਡਾ ਤੁਹਾਨੂੰ ਮੁੜਾਏਗਾ ਨਾ, ਕਢਾ ਕੇ ਉਹਨੂੰ ਫਿਰ ਮੁੜਾ ਦਾਂਗਾ ਤੁਹਾਨੂੰ।
ਮੁੰਡਾ ਕਿਹੜਾ?
ਜਿਹੜਾ ਤੁਹਾਡਾ ਜਿੰਨਾ ਕੁ ਅਕਾਊਂਟ ਅਕਾਊਂਟ ਹੈ, ਉਹਨੂੰ ਛੁਡਾ ਕੇ, ਉਹਦੇ ਕੋਲ ਛੁਡਾ ਕਢਾ ਕੇ ਮੁੜਾਵਾਂਗੇ ਨਾ ਤੁਹਾਨੂੰ।
ਆਹੋ, ਕਿਵੇਂ ਬਣਾਵੋਗੇ?
ਆਹੋ, ਤੇ ਉਹਨੂੰ ਕਢਾ ਕੇ ਤੇ ਉਹਦਾ ਏਟੀਐਮ ਲੈ ਕੇ ਫਿਰ ਤੁਹਾਡੇ ਕੋਲ ਪਾਵਾਂਗੇ ਨਾ, ਉਹਨੂੰ ਫਿਰ ਬਾਅਦ ਚ ਕਢਾਵਾਂਗੇ ਨਾ।
ਮੈਨੂੰ ਤੇਰੀ ਗੱਲ ਦੀ ਵੀਰ ਸਮਝ ਨਹੀਂ ਆਉਂਦੀ, ਕਿਵੇਂ ਪਵਾ ਦੇਗਾ?
ਮੈਂ ਕਹਿ ਮੈਂ ਕਹਿ ਰਿਹਾ, ਮੇਰੀ ਗੱਲ ਸੁਣੋ, ਸਾਈਡ ਤੇ ਕੋਈ ਗੱਲ ਸੁਣੋ, ਸਮਝਾਉਣਾ ਥੋੜਾ, ਬੈਂਕ ਤੋਂ ਬਾਹਰ ਹੀ ਹੋਣਾ।
ਹਾਂ, ਹੁਣ ਮੈਂ ਬਾਹਰ ਗੱਲ ਕਰਨ ਆਇਆ, ਅੰਦਰ ਤਾਂ ਰਸ਼ ਹੈ।
ਅੱਛਾ, ਮੇਰੀ ਸੁਣ ਗੱਲ, ਤੁਹਾਡੇ ਕੋਲ ਕਿੰਨੇ ਪੈਸੇ ਨੇ ਹੁਣ?
ਲੱਖ ਰੁਪਈਆ ਸਾਰਾ ਜੀ।
ਇਹ ਦੱਸੋ। ਚਲੋ ਤੁਸੀਂ ਇਵੇਂ ਕਰੋ, ਮੈਂ ਕੁਛ ਕਰਦਾ, ਲੱਖ ਰੁਪਇਆ ਤੁਸੀਂ ਕਰੋ ਨਾ, ਬਾਕੀ ਮੈਂ ਗੱਲ ਕਰਦਾ ਕਿਸੇ ਹੋਰ ਨਾਲ। ਮੁੰਡੇ ਨੇ ਇੱਕ ਵਾਰੀ ਛੁਡਾ ਲਈਏ ਉਹਨਾਂ ਤੋਂ ਜਿਹੜਾ ਏਟੀਐਮ ਵਗੈਰਾ ਲੈ ਕੇ ਮੈਂ ਗੱਲਬਾਤ ਕੀਤੀ ਏ। ਤੁਹਾਡੇ ਪੈਸੇ ਫਿਰ ਮੁੰਡੇ ਨੂੰ ਫੜਾ ਕੇ ਫਿਰ ਤੁਹਾਡੀ ਗੱਲ ਕਰਾ ਕੇ ਤੁਹਾਨੂੰ ਪੈਸੇ ਤੁਹਾਡੇ ਅਕਾਊਂਟ ਦੇ ਵਿੱਚ ਬਾਅਦ ਚ ਲਵਾ ਦਾਂਗਾ ਕਹਿ ਕੇ।
ਹਾਂ ਹਾਂ, ਉਹ ਭਾਈ ਇੱਥੇ ਠੱਗੀਆਂ ਬਹੁਤ ਵੱਜਦੀਆਂ ਵੈਸੇ, ਮੈਨੂੰ ਬੈਂਕ ਵਾਲੇ ਨੇ ਦੱਸਿਆ ਹੁਣ, ਮੈਨੇਜਰ ਨੇ
ਅੱਛਾ ਅੱਛਾ।
ਕਹਿੰਦਾ ਇੱਥੇ ਠੱਗੀਆਂ ਬਹੁਤ ਨੇ ਅੰਕਲ, ਤੁਸੀਂ ਬਜ਼ੁਰਗ ਆਦਮੀ ਹੋ, ਤੁਹਾਨੂੰ ਤਾਂ ਕਮਾਈ ਵੀ ਕੋਈ।
ਦੇਖੋ, ਠੱਗੀਆਂ ਹੋਣਗੀਆਂ ਮੰਨ ਲੈਂਦੇ ਆ, ਪਰ ਤੁਹਾਡਾ ਤਾਂ ਪੁੱਤਰ ਹੈ ਨਾ, ਤੁਹਾਡੇ ਪੁੱਤਰ ਨਾਲ ਗੱਲ ਕੀਤੀ ਏ, ਤੁਹਾਨੂੰ ਪੁੱਤਰ ਨਾਲ ਗੱਲ ਕਰ ਲਓ ਤੁਸੀਂ ਆਪਣੇ ਨਾਲ, ਜੇ ਕਰਾਉਣਾ ਚਾਹੁੰਦੇ ਹੋ ਕਰਾ ਦਿਓ।
ਉਹ ਪੁੱਤਰ ਨਾਲ ਤਾਂ ਮੈਂ, ਉਹ ਪੁੱਤਰ ਕਿਹਦਾ ਮੇਰਾ?
ਕਿ ਮੇਰਾ ਤਾਂ ਮੁੰਡਾ ਹੀ ਨਹੀਂ।
ਜੀ, ਤੁਹਾਡਾ ਭਤੀਜਾ ਜਿਹੜਾ,
ਆਹੋ,
ਤੂੰ ਜੇ ਫਿਰ ਇਟਲੀ ਜਾ ਕੇ।
ਠੀਕ, ਉਹਦੇ ਨਾਲ ਤੁਸੀਂ ਗੱਲ ਕਰ ਲਓ ਜੇ ਤੁਹਾਨੂੰ ਠੱਗੀ ਲੱਗਦੀ ਹੋ।
ਉਹ ਓਏ ਉਹ ਤਾਂ ਭਾਈ ਇਟਲੀ 'ਚ ਬੈਠਾ ਹੈ, ਕੈਨੇਡਾ 'ਚ ਤਾਂ ਹੈ ਨਹੀਂ।
ਕਿੱਥੇ ਬੈਠਾ ਹੈ?
ਇਟਲੀ 'ਚ,
ਇੰਡੀਆ 'ਚ ਬੈਠਾ ਹੈ। ਉਹ ਕੌਣ ਸੀ ਜਿਹਨੇ ਗੱਲ ਕੀਤੀ?
ਇਟਲੀ 'ਚ, ਇਟਲੀ 'ਚ।
ਉਹ ਫਿਰ ਉਹ ਕੌਣ ਸੀ ਜਿਹਦੇ ਨਾਲ ਗੱਲ ਕੀਤੀ ਏ?
ਉਹ
ਤੁਹਾਡਾ ਹੀ ਸੀ
ਤੁਸੀਂ ਫਰਾਡ ਹੋ।
ਉਹ ਤੇਰੇ ਵਰਗੇ ਫਰੋਡੀ ਹੋਣੇ ਆ, ਤੇਰੇ ਵਰਗੇ ਫਰਾਡ ਕਰਨ ਵਾਲੇ ਹੋਣੇ ਆ ਭਾਈ, ਤੂੰ ਵੀ ਫਰੋਡੀ ਹੈ।
ਨਾ ਜਿਹਦੇ ਨਾਲ ਗੱਲ ਕੀਤੀ ਏ।
ਹਾਂ, ਤੇਰਾ ਲੱਗ ਗਿਆ ਪਤਾ, ਤੇਰਾ ਲੱਗ ਗਿਆ ਪਤਾ, ਹਾਂ ਤੇਰਾ ਲੱਗ ਗਿਆ ਪਤਾ।
ਅੱਛਾ।
ਕੱਟ ਗਿਆ ਨਾ।
ਵੀਡੀਓ ਬਣ ਗਈ।
ਭਰਾਵੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਨੌਸਰਬਾਜ਼ ਬਹੁਤ ਹੁੰਦੇ ਨੇ, ਮੈਨੂੰ ਬਹੁਤ ਦਫਾ ਫੋਨ ਆਇਆ ਇਹ ਨੌਸਰਬਾਜ਼ਾਂ ਦਾ। ਅੱਜ ਮੈਂ ਕਿਹਾ ਥੋੜਾ ਜਿਹਾ ਫਿਰ ਇਹਨਾਂ ਨੂੰ ਟਾਈਮ ਵੱਧ ਦੇ ਦਈਏ ਤਾਂ ਕਿ ਅਹ, ਇਹਨਾਂ ਨੂੰ ਪਤਾ ਲੱਗ ਜੇ। ਛੇ ਸੱਤ ਫੋਨ ਕੀਤੇ ਇਹਨਾਂ ਨੇ, ਮੈਂ ਬੁੱਧੂ ਬਣਾਈ ਗਿਆ ਇਹਨਾਂ ਨੂੰ। ਤੇ ਅਖੀਰ ਨੂੰ ਮੈਂ ਉਹ ਭਲਿਓ ਮਾਨਸੋ, ਤੁਸੀਂ ਠੱਗੀਆਂ ਮਾਰਦੇ ਹੋ, ਠੀਕ ਹੈ, ਜਦੇ ਫੋਨ ਕੱਟ ਗਿਆ। ਆ ਮੈਂ ਤੁਹਾਨੂੰ ਰਿਕਾਰਡਾਂ ਪਾਉਣਾ ਭਾਈ, ਇਹਨਾਂ ਠੱਗਾਂ ਤੋਂ ਬਚਣਾ ਚਾਹੀਦਾ ਹੈ। ਉੱਠੋ ਹੀ ਨਾ। ਮੈਨੂੰ ਤਾਂ ਕਈ ਦਫਾ ਫੋਨ ਪਹਿਲਾਂ ਵੀ ਆਏ ਨੇ, ਤੁਹਾਡੀ ਲਾਟਰੀ ਨਿਕਲੀ ਹੈ। ਆ ਇੱਕ ਆ ਸਰਦਾਰ ਹੈ, ਇਹਦੇ ਨਾਲ ਮੈਂ ਫੋਟੋ ਪਾਉਣਾ। ਇਹ ਇਹਨਾਂ ਦਾ ਵਕੀਲ ਬਣਾਇਆ ਹੋਇਆ ਆਪਣੇ ਇਹਦੇ ਠੱਗ ਨੇ, ਇਹ ਵਕੀਲ ਬਣਾਇਆ ਹੋਇਆ ਇਹਨਾਂ ਦਾ। ਹਾਂ, ਚੁੱਪ ਚੁੱਪੀ ਭਲੀ ਹੈ, ਪਰ ਮੈਂ ਤਾਂ ਤਾਂ ਵੀਡੀਓ ਪਾਈ ਹੈ ਭਾਈ ਵੀ ਇਹਨਾਂ ਠੱਗਾਂ ਤੋਂ ਬਚੋ। ਹਾਂ, ਲੋਕ ਗੱਲਾਂ ਜਾ ਕੇ ਅਹ ਕਹਿੰਦੇ ਨੇ ਪੈਸੇ ਪਵਾ ਵੀ ਦਿੱਤੇ, ਫਿਰ ਪਛਤਾਉਂਦੇ ਨੇ। ਸੋ ਕਿਰਪਾ ਕਰਕੇ ਇਹਨਾਂ ਤੋਂ ਬਚੋ ਮੇਰਾ ਵੀਰ। ਹਾਂ, ਆ ਇੱਕ ਉਹ ਸਰਦਾਰ ਦੀ ਫੋਟੋ ਵੀ ਪਾਉਣਾ ਜਿਹੜਾ ਵਕੀਲ ਬਣਿਆ ਹੋਇਆ, ਉਹ ਵੀ ਵਕਾਲਤ ਪੂਰੀ ਕਰਦਾ।